ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। OSM ART channel ਤੇ ਤੁਹਾਡਾ ਬਹੁਤ-ਬਹੁਤ ਸਵਾਗਤ ਹੈ। ਅੱਜ ਫਿਰ ਹਾਜ਼ਰ ਹਾਂ ਤੁਹਾਡੇ ਲਈ ਇੱਕ ਨਵਾਂ ਡਿਜ਼ਾਈਨ ਲੈ ਕੇ ਤੇ ਅੱਜ ਮੈਂ ਤੁਹਾਡੇ ਲਈ ਬਹੁਤ ਹੀ ਸੌਖਾ ਡਿਜ਼ਾਈਨ ਲੈ ਕੇ ਆਈ ਹਾਂ। ਬਿਲਕੁਲ ਸਿੰਪਲ ਡਿਜ਼ਾਈਨ ਹੈ। ਇਹ ਡਿਜ਼ਾਈਨ ਜਿਹੜਾ ਮੈਂ ਕਿਸੇ ਭੈਣ ਦੀ ਰਿਕੁਐਸਟ ਤੇ ਬਣਾ ਰਹੀ ਹਾਂ। ਉਹਨਾਂ ਨੇ ਕਾਫੀ ਰਿਕੁਐਸਟ ਕੀਤੀ ਸੀ ਕਿ ਤੁਸੀਂ ਇਹ ਵਾਲਾ ਡਿਜ਼ਾਈਨ ਜਿਹੜਾ ਬਣਾਉਣਾ ਸਿਖਾਓ। ਇਹ ਇੱਕ ਰਿਵਰਸੀਬਲ ਪੈਟਰਨ ਆ, ਦੋਨਾਂ ਸਾਈਡਾਂ ਤੋਂ ਇੱਕੋ ਜਿਹਾ ਹੀ ਨਜ਼ਰ ਆਏਗਾ ਤੇ ਦੋਨਾਂ ਸਾਈਡਾਂ ਤੋਂ ਇੱਕੋ ਜਿਹਾ ਹੀ ਬਣੇਗਾ। ਜਿੰਨੇ ਚਾਹੋ ਇਹਦੇ ਵਿੱਚ ਕੁੰਡੇ ਪਾ ਸਕਦੇ ਜੇ ਤੇ ਇਸ ਨੂੰ ਤੁਸੀਂ ਕਿਸੇ ਵੀ ਕਲਰ ਤੇ ਬਣਾ ਸਕਦੇ ਜੇ, ਕਿਸੇ ਸਟੋਲ, ਮਫਰਲ, ਸ਼ਾਲ, ਕੈਪ, ਸਕਾਰਫ ਤੇ ਕਿਤੇ ਵੀ ਤੁਸੀਂ ਇਸ ਨੂੰ ਬਣਾ ਸਕਦੇ ਜੇ। ਬਹੁਤ ਹੀ ਪਿਆਰਾ ਡਿਜ਼ਾਈਨ ਆ। ਜੇ ਤੁਸੀਂ ਚਾਹੋ ਤੇ ਇਸ ਨੂੰ ਕਿਸੇ ਕੋਟੀ ਜੈਕਟ ਤੇ ਵੀ ਬਣਾ ਸਕਦੇ ਜੇ। ਬਹੁਤ ਹੀ ਸੌਖਾ ਜਿਹਾ ਡਿਜ਼ਾਈਨ ਆ ਤੇ 6 ਸਲਾਈਆਂ ਦਾ ਇਹ ਡਿਜ਼ਾਈਨ ਆ। 6 ਸਲਾਈਆਂ ਵਿੱਚ ਬਣ ਕੇ ਰੈਡੀ ਹੋ ਜਾਏਗਾ ਤੇ ਬਹੁਤ ਹੀ ਸੌਖਾ ਡਿਜ਼ਾਈਨ ਆ। ਡਿਜ਼ਾਈਨ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਜੇ ਤੁਸੀਂ ਸਾਡੇ ਚੈਨਲ ਤੇ ਪਹਿਲੀ ਵਾਰੀ ਆਏ ਜੇ, ਵੀਡੀਓ ਪਹਿਲੀ ਵਾਰੀ ਵੇਖ ਰਹੇ ਜੇ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਵੀਡੀਓ ਪਸੰਦ ਆਏ ਤੇ ਵੀਡੀਓ ਨੂੰ ਵੀ ਲਾਈਕ ਕਰ ਦੇਣਾ। ਤੇ ਡਿਜ਼ਾਈਨ ਜਿਹੜਾ ਆਪਾਂ ਬਣਾਉਣਾ ਸ਼ੁਰੂ ਕਰਦੇ ਹਾਂ, ਤੁਸੀਂ ਇਸ ਨੂੰ ਕਿਸੇ ਵੀ ਪਾਸਿਓਂ, ਉਲਟੇ ਪਾਸਿਓਂ ਜਾਂ ਸਿੱਧੇ ਪਾਸਿਓਂ ਸ਼ੁਰੂ ਕਰ ਸਕਦੇ ਜੇ, ਕਿਉਂਕਿ ਇਹ ਡਿਜ਼ਾਈਨ ਜਿਹੜਾ ਦੋਨਾਂ ਸਾਈਡਾਂ ਤੋਂ ਬਿਲਕੁਲ ਸੇਮ ਸੇਮ ਬਣੇਗਾ ਤੇ ਬਹੁਤ ਹੀ ਪਿਆਰਾ ਜਿਹਾ ਡਿਜ਼ਾਈਨ ਬਣ ਕੇ ਆਏਗਾ। ਹੁਣ ਆਪਾਂ ਸਟਾਰਟ ਕਰਦੇ ਹਾਂ। ਡਿਜ਼ਾਈਨ ਦੀ ਪਹਿਲੀ ਸਿਲਾਈ ਆ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾਵਾਂਗੇ, ਫਿਰ ਇੱਕ ਕੁੰਡਾ ਉਲਟਾ, ਫਿਰ ਇੱਕ ਸਿੱਧਾ, ਫਿਰ ਇੱਕ ਉਲਟਾ। ਪੂਰੀ ਸਿਲਾਈ ਇਸੇ ਤਰ੍ਹਾਂ ਆਪਾਂ ਬਣਾਉਣੀ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ। ਜਿੰਨੇ ਵੀ ਤੁਸੀਂ ਕੁੰਡੇ ਪਾਏ ਹੋਏ ਨੇ, ਤੁਸੀਂ ਇਸੇ ਤਰੀਕੇ ਦੇ ਨਾਲ ਬਣਾਉਂਦੇ ਜਾਣਾ ਹੈ। ਇੱਕ ਕੁੰਡਾ ਉਲਟਾ ਬਣਾਉਣਾ ਹੈ, ਇੱਕ ਕੁੰਡਾ ਸਿੱਧਾ ਬਣਾਉਣਾ ਹੈ। ਦੋਨਾਂ ਸਾਈਡਾਂ ਤੋਂ ਇੱਕੋ ਜਿਹਾ ਹੀ ਡਿਜ਼ਾਈਨ ਨਜ਼ਰ ਆਏਗਾ। ਬਹੁਤ ਹੀ ਪਿਆਰਾ ਡਿਜ਼ਾਈਨ ਬਣ ਕੇ ਆਏਗਾ। ਡਿਜ਼ਾਈਨ ਦੀ ਆਪਾਂ ਪਹਿਲੀ ਸਿਲਾਈ ਬਣਾ ਰਹੇ ਹਾਂ। ਲਾਸਟ ਤੇ ਸਾਡੇ ਕੋਲੋਂ ਸਿੱਧਾ ਕੁੰਡਾ ਆ ਗਿਆ। ਹੁਣ ਆਪਾਂ ਅਗਲਾ ਡਿਜ਼ਾਈਨ ਦੀ ਸੈਕਿੰਡ ਰੋ ਤੇ ਇੱਥੇ ਪਹਿਲਾ ਕੁੰਡਾ, ਜਿਸ ਤਰ੍ਹਾਂ ਤੁਹਾਨੂੰ ਜਿਹੜਾ ਕੁੰਡਾ ਨਜ਼ਰ ਆ ਰਿਹਾ ਉਸੇ ਤਰੀਕੇ ਦੇ ਨਾਲ ਤੁਸੀਂ ਬਣਾਉਣਾ ਹੈ। ਪਹਿਲਾ ਕੁੰਡਾ ਉਤਾਰ ਲੈਣਾ ਹੈ, ਫਿਰ ਧਾਗਾ ਬੈਕ ਸਾਈਡ ਤੇ ਕਰ ਲੈਣਾ। ਇਹ ਸਾਡੇ ਕੋਲੋਂ ਸਿੱਧਾ ਕੁੰਡਾ ਨਜ਼ਰ ਆ ਰਿਹਾ, ਇਹਨੂੰ ਆਪਾਂ ਸਿੱਧਾ ਬਣਾ ਲਾਂਗੇ। ਹੁਣ ਅਗਲਾ ਕੁੰਡਾ ਸਾਨੂੰ ਉਲਟਾ ਨਜ਼ਰ ਆ ਰਿਹਾ, ਇਹਨੂੰ ਆਪਾਂ ਉਲਟਾ ਬਣਾ ਲੈਣਾ। ਫਿਰ ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ। ਪੂਰੀ ਸਿਲਾਈ ਜਿਹੜੀ ਦੂਸਰੀ ਆਪਾਂ ਉਹ ਵੀ ਇਸੇ ਤਰੀਕੇ ਦੇ ਨਾਲ ਆਪਣੀ ਸੈਕਿੰਡ ਰੋ ਜਿਹੜੀ ਆ ਉਹ ਬਣਾਉਂਦੇ ਜਾਣਾ ਹੈ।
ਲਾਸਟ ਤੇ ਸਾਡੇ ਕੋਲੋਂ ਸਿੱਧਾ ਕੁੰਡਾ ਆ ਗਿਆ। ਇਹ ਵੇਖੋ, ਦੋ ਸਲਾਈਆਂ ਬਣ ਗਈਆਂ ਬਿਲਕੁਲ ਬਾਰਡਰ ਦੀ ਤਰ੍ਹਾਂ। ਹੁਣ ਆ ਗਏ ਹਾਂ ਤੀਸਰੀ ਸਿਲਾਈ ਤੇ। ਫਿਰ ਵੇਖੋ, ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਬੈਕ ਸਾਈਡ ਤੇ ਕਰਾਂਗੇ। ਜਿਹੜਾ ਕੁੰਡਾ ਜਿਸ ਤਰ੍ਹਾਂ ਨਜ਼ਰ ਆ ਰਿਹਾ ਉਸ ਤਰ੍ਹਾਂ ਬਣਾਵਾਂਗੇ। ਉਲਟੇ ਤੇ ਉਲਟਾ ਬਣਾਉਣਾ ਆ, ਸਿੱਧੇ ਤੇ ਸਿੱਧਾ ਬਣਾਉਣਾ। ਇਹ ਡਿਜ਼ਾਈਨ ਦੀ ਸਾਡੀ ਤੀਸਰੀ ਸਿਲਾਈ ਹੈ। 6 ਸਲਾਈਆਂ ਦਾ ਟੋਟਲ ਸਾਡਾ ਡਿਜ਼ਾਈਨ ਹੈ। 6 ਸਲਾਈਆਂ ਵਿੱਚ ਬਣ ਕੇ ਰੈਡੀ ਹੋ ਜਾਏਗਾ। ਤੇ 6 ਸਲਾਈਆਂ ਹੀ ਅਸੀਂ ਬਾਰ-ਬਾਰ ਰਿਪੀਟ ਕਰਦੇ ਜਾਣਾ ਆ ਤੇ ਜਿਹੜਾ ਸਾਡਾ ਖੂਬਸੂਰਤ ਡਿਜ਼ਾਈਨ ਆ, ਦੋਨਾਂ ਸਾਈਡਾਂ ਤੋਂ ਇੱਕੋ ਜਿਹਾ ਨਜ਼ਰ ਆਉਣ ਵਾਲਾ ਡਿਜ਼ਾਈਨ ਆ, ਬਣ ਕੇ ਰੈਡੀ ਹੋ ਜਾਏਗਾ। ਤੀਸਰੀ ਸਿਲਾਈ ਬਣ ਰਹੀ ਹੈ ਡਿਜ਼ਾਈਨ ਦੀ। ਲਾਸਟ ਤੇ ਸਾਡੇ ਕੋਲੋਂ ਸਿੱਧਾ ਕੁੰਡਾ ਆ ਗਿਆ। ਹੁਣ ਅਸੀਂ ਆ ਗਏ ਹਾਂ ਡਿਜ਼ਾਈਨ ਦੀ ਚੌਥੀ ਸਿਲਾਈ ਤੇ। ਚੌਥੀ ਸਿਲਾਈ 'ਚ ਵੇਖੋ ਕਿੱਦਾਂ ਕਰਾਂਗੇ ਆਪਾਂ। ਪਹਿਲਾ ਕੁੰਡਾ ਜਿਹੜਾ ਇਹਨੂੰ ਆਪਾਂ ਉਤਾਰ ਲੈਣਾ ਵਾ, ਫਿਰ ਧਾਗਾ ਆਪਣਾ ਇੱਧਰ ਵਾਲੀ ਸਾਈਡ ਹੀ ਰੱਖਣਾ। ਹੁਣ ਇਹ ਜਿਹੜਾ ਸਿੱਧਾ ਕੁੰਡਾ ਨਜ਼ਰ ਆ ਰਿਹਾ ਹੈ, ਇਹਨੂੰ ਆਪਾਂ ਉਲਟਾ ਬਣਾ ਲੈਣਾ। ਫਿਰ ਧਾਗਾ ਪਿੱਛੇ ਕਰਾਂਗੇ। ਇਹ ਇੱਥੇ ਉਲਟਾ ਕੁੰਡਾ ਨਜ਼ਰ ਆ ਰਿਹਾ, ਇੱਥੇ ਆਪਾਂ ਸਿੱਧਾ ਕੁੰਡਾ ਕਰ ਦੇਣਾ। ਫਿਰ ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ। ਜਿਹੜੇ ਉਲਟੇ ਨਜ਼ਰ ਆ ਰਹੇ ਨੇ ਉਹਨਾਂ ਦੇ ਉੱਪਰ ਆਪਾਂ ਸਿੱਧੇ ਕਰ ਦੇਣੇ ਨੇ। ਜਿਹੜਾ ਸਿੱਧਾ ਕੁੰਡਾ ਨਜ਼ਰ ਆ ਰਿਹਾ ਹੈ ਉਹਦੇ ਉੱਪਰ ਆਪਾਂ ਉਲਟਾ ਕਰ ਦੇਣਾ। ਪੂਰੀ ਸਿਲਾਈ ਇਸੇ ਤਰ੍ਹਾਂ ਆਪਾਂ ਬਣਾਉਂਦੇ ਜਾਣਾ ਹੈ। ਚੌਥੀ ਸਿਲਾਈ ਹੈ ਡਿਜ਼ਾਈਨ ਦੀ ਇਹ। ਸਟਾਰਟਿੰਗ ਤੋਂ ਬਸ ਅਸੀਂ ਧਿਆਨ ਰੱਖਣਾ, ਫਿਰ ਇੱਕ ਕੁੰਡਾ ਉਲਟਾ, ਇੱਕ ਕੁੰਡਾ ਸਿੱਧਾ ਆਉਂਦਾ ਜਾਣਾ ਹੈ। ਲਾਸਟ ਤੇ ਸਾਡੇ ਕੋਲੋਂ ਆ ਗਿਆ ਉਲਟਾ ਕੁੰਡਾ। ਹੁਣ ਅਸੀਂ ਆ ਗਏ ਹਾਂ ਡਿਜ਼ਾਈਨ ਦੀ ਪੰਜਵੀਂ ਰੋ ਤੇ। ਪਹਿਲਾ ਕੁੰਡਾ ਉਤਾਰ ਲੈਣਾ ਹੈ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ। ਇਹ ਕੁੰਡਾ ਜਿਹੜਾ ਸਾਨੂੰ ਉਲਟਾ ਨਜ਼ਰ ਆ ਰਿਹਾ, ਪਹਿਲਾਂ ਇੱਥੇ ਸਿੱਧਾ ਕੁੰਡਾ ਬਣ ਰਿਹਾ ਸੀ, ਹੁਣ ਬਣ ਰਿਹਾ ਉਲਟਾ ਕੁੰਡਾ। ਉਲਟਾ ਕੁੰਡਾ ਆਪਾਂ ਬਣਾ ਲਾਂਗੇ, ਫਿਰ ਧਾਗਾ ਪਿੱਛੇ ਕਰਾਂਗੇ, ਇੱਕ ਕੁੰਡਾ ਸਿੱਧਾ ਬਣਾ ਲਾਂਗੇ, ਫਿਰ ਧਾਗਾ ਅੱਗੇ ਕਰਾਂਗੇ, ਇੱਕ ਕੁੰਡਾ ਉਲਟਾ, ਫਿਰ ਪਿੱਛੇ ਇੱਕ ਸਿੱਧਾ, ਫਿਰ ਅੱਗੇ ਇੱਕ ਕੁੰਡਾ ਉਲਟਾ, ਫਿਰ ਇੱਕ ਸਿੱਧਾ, ਇੱਕ ਉਲਟਾ। ਪੰਜਵੀਂ ਸਿਲਾਈ ਬਣ ਰਹੀ ਹੈ ਡਿਜ਼ਾਈਨ ਦੀ। 6 ਸਲਾਈਆਂ ਦਾ ਟੋਟਲ ਇਹ ਡਿਜ਼ਾਈਨ ਹੈ। ਇਸੇ ਤਰ੍ਹਾਂ ਆਪਾਂ ਬਣਾਉਂਦੇ ਜਾਣਾ ਹੈ ਤੇ ਵੇਖਿਓ ਕਿੰਨਾ ਪਿਆਰਾ ਜਿਹਾ ਡਿਜ਼ਾਈਨ ਬਣ ਕੇ ਰੈਡੀ ਹੋਣਾ ਹੈ। ਦੋਨਾਂ ਸਾਈਡਾਂ ਤੋਂ ਇੱਕੋ ਜਿਹਾ ਹੀ ਨਜ਼ਰ ਆਏਗਾ ਇਹ ਡਿਜ਼ਾਈਨ। ਤੇ ਤੁਸੀਂ ਇਸ ਨੂੰ ਮਫਲਰ ਜੇ ਤੁਸੀਂ ਬਣਾਉਣਾ ਚਾਹੁੰਦੇ ਹੋ ਤੇ ਇਹਦੇ ਵਾਸਤੇ ਤੁਸੀਂ 50 ਕੁੰਡੇ ਲੈ ਲਓਗੇ ਤੇ ਤੁਹਾਡਾ ਮਫਲਰ ਜਿਹੜਾ ਬਹੁਤ ਹੀ ਪਿਆਰਾ ਬਣ ਕੇ ਰੈਡੀ ਹੋ ਜਾਏਗਾ। ਹੁਣ ਅਸੀਂ ਆ ਗਏ ਹਾਂ ਡਿਜ਼ਾਈਨ ਦੀ ਛੇਵੀਂ ਸਿਲਾਈ ਤੇ। ਪਹਿਲਾ ਕੁੰਡਾ ਉਤਾਰ ਲਿਆ, ਫਿਰ ਧਾਗਾ ਆਪਣੀ ਵਾਲੀ ਸਾਈਡ ਕਰਾਂਗੇ, ਇੱਕ ਕੁੰਡਾ ਉਲਟਾ, ਫਿਰ ਧਾਗਾ ਪਿੱਛੇ। ਇਹ ਸਿੱਧਾ ਜਿਹੜਾ ਨਜ਼ਰ ਆ ਰਿਹਾ ਇਹਨੂੰ ਆਪਾਂ ਸਿੱਧਾ ਬਣਾਵਾਂਗੇ, ਫਿਰ ਇੱਕ ਉਲਟਾ, ਫਿਰ ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਇੱਕ ਸਿੱਧਾ, ਇੱਕ ਉਲਟਾ, ਸਿੱਧਾ, ਉਲਟਾ। ਚੌਥੀ ਸਿਲਾਈ ਦੇ ਵਿੱਚ ਡਿਜ਼ਾਈਨ ਆਪਾਂ ਚੇਂਜ ਕਰ ਲੈਣਾ ਵਾ ਤੇ ਬਾਕੀ ਫੇਰ ਪੰਜਵੀਂ ਤੇ ਛੇਵੀਂ ਸਿਲਾਈ ਬਿਲਕੁਲ ਸੇਮ ਤਰੀਕੇ ਦੇ ਨਾਲ ਬਣੇਗੀ। ਇਹ ਸਾਡੀਆਂ 6 ਸਿਲਾਈਆਂ ਕੰਪਲੀਟ ਹੋ ਗਈਆਂ। ਇਹ ਵੇਖੋ, 6 ਸਿਲਾਈਆਂ ਤੋਂ ਬਣਨ ਤੋਂ ਬਾਅਦ ਡਿਜ਼ਾਈਨ ਜਿਹੜਾ ਇਸ ਤਰ੍ਹਾਂ ਨਜ਼ਰ ਆਉਂਦਾ। ਇਹ ਸਿੱਧਾ ਪਾਸਾ ਵਾ ਤੇ ਇਹ ਸਾਡਾ ਉਲਟਾ ਪਾਸਾ। ਦੋਨਾਂ ਪਾਸਿਆਂ ਤੋਂ ਇੱਕੋ ਜਿਹਾ ਹੀ ਡਿਜ਼ਾਈਨ ਨਜ਼ਰ ਆਏਗਾ। ਜਦੋਂ ਅੱਗੇ ਤੋਂ ਅੱਗੇ ਆਪਾਂ ਇਹਨੂੰ ਬਣਾਉਂਦੇ ਜਾਵਾਂਗੇ ਤੇ ਇਹ ਡਿਜ਼ਾਈਨ ਜਿਹੜਾ ਇਸ ਤਰੀਕੇ ਦੇ ਨਾਲ ਬਣ ਕੇ ਰੈਡੀ ਹੁੰਦਾ ਜਾਂਦਾ ਹੈ। ਜੇਕਰ ਤੁਹਾਨੂੰ ਵੀਡੀਓ ਪਸੰਦ ਆਉਂਦੀ ਹੈ ਤੇ ਵੀਡੀਓ ਨੂੰ ਲਾਈਕ ਜ਼ਰੂਰ ਕਰਿਓ। ਮਿਲਦੇ ਹਾਂ ਫਿਰ ਇਸ ਤਰ੍ਹਾਂ ਦੇ ਸੌਖੇ ਜਿਹੇ ਡਿਜ਼ਾਈਨ ਦੇ ਨਾਲ ਅਗਲੀ ਵੀਡੀਓ ਦੇ ਵਿੱਚ। ਧੰਨਵਾਦ।